ਤੁਸੀਂ ਇੱਥੇ ਬੈਠੇ ਆ
ਹੂੰ।
ਤੇ ਮੈਂ ਨਾ ਇੱਕ ਸਲਾਹ ਜੀ ਕਰਨ ਦੀ ਸੀ।
ਕਿਹੜੀ?
ਪਿੰਡੋਂ ਨਾ ਹੋ ਆਉਂਦੇ ਜਾ ਕੇ।
ਉਹ ਨਹੀਂ ਨਹੀਂ, ਠੰਡ ਬੜੀ ਆ, ਪਿੰਡੋਂ ਹੋਈਏ ਤੇ ਮੋਟਰਸਾਈਕਲ ਤੇ ਉੱਥੇ ਮਰਨਾ ਵਾ ਜਾ ਕੇ।
ਕਿੰਨੇ ਦਿਨ ਹੋ ਗਏ ਆ ਗਿਆ ਨੂੰ, ਮੇਰਾ ਇਰਾਦਾ ਸੀ ਚੱਲ ਇੱਕ ਵਾਰ ਗੇੜਾ ਮਾਰ ਆਉਂਦੇ।
ਉਹ ਨਹੀਂ ਨਹੀਂ, ਅਜੇ ਨਹੀਂ ਗਾ ਜਾਣਾ, ਮੈਨੂੰ ਉੱਥੇ ਦਫ਼ਤਰੇ ਕੰਮ ਆ ਤੇ ਮੈਂ ਅੱਜ ਛੇਤੀ ਆ ਗਿਆ ਤਾਂ ਕਰਕੇ ਪਿੰਡੋਂ ਹੋਈਏ।
ਹਾਏ ਹਾਏ, ਇਹਨਾਂ ਅੱਗੇ ਤੇ ਕਦੀ ਇਹ ਵਾਲੀ ਗੱਲ ਕਹੀ ਨਹੀਂ ਆ। ਪਤਾ ਨਹੀਂ ਕਿਉਂ ਇਦਾਂ ਬੋਲ ਕੇ ਗਏ ਤੇ ਗੁੱਸੇ ਦੇ ਵਿੱਚ ਹੀ ਬੜੇ ਆ। ਸੱਚੀ ਮੈਨੂੰ ਤਾਂ ਟੈਨਸ਼ਨ ਜੀ ਪੈ ਗਈ ਆ, ਨਹੀਂ ਤਾਂ ਮੈਂ ਇੱਕ ਵਾਰ ਕਵਾਂ ਉਸੇ ਵੇਲੇ ਤੁਰ ਪੈਂਦੇ ਹੁੰਦੇ ਸੀ ਨਾਲ। ਪਤਾ ਨਹੀਂ ਵੀ ਕੀ ਗੱਲ ਵਾ, ਪੁੱਛਦੀ ਆ ਭਲਾ ਇਹਨਾਂ ਨੂੰ।
ਮੇਰੀ ਗੱਲ ਸੁਣੋ, ਲਵਲੀ ਨੇ ਪਤਾ ਨਹੀਂ ਕਰਨ ਨੂੰ ਫੋਨ ਕਰਕੇ ਕੀ ਕਿਹਾ ਵਾ।
ਕੀ ਕਹਿੰਦਾ ਸੀ?
ਕਰਨ ਦਾ ਫੋਨ ਮੈਨੂੰ ਆਇਆ ਸੀ।
ਕੀ ਕਹਿੰਦਾ?
ਮੰਮੀ ਜੀ, ਤੁਸੀਂ ਨਾ ਕੈਮਰੇ ਲਵਾ ਲਓ ਘਰ। ਮੈਂ ਕਿਹਾ ਕੀ ਗੱਲ ਹੋਈ ਆ? ਆਹੋ, ਲਵਲੀ ਭਾਜੀ ਗੱਲਾਂ ਡਏ ਸੀ ਕਰਨ ਤੇ ਮੈਨੂੰ ਚੰਗਾ ਜਿਹਾ ਨਹੀਂ ਲੱਗਦਾ ਨਿੱਕੀ ਨਿੱਕੀ ਗੱਲ ਤੋਂ ਘਰ ਵਿੱਚ ਕੋਈ ਗੱਲ ਹੋਵੇ। ਮੈਨੂੰ ਲੱਗਦਾ ਸਾਰੀ ਗੱਲ ਉਹਨੇ ਨਾ ਕਰਨ ਨੂੰ ਦੱਸਤੀ ਆ ਤੇ ਕਰਨ ਆਂਦਾ ਵੀ ਕਿਸੇ ਦਾ ਮੰਮੀ ਨਾਂ ਲਾਉਣ ਤੋਂ ਪਹਿਲਾਂ ਇਹ ਆ ਵੀ ਤੁਸੀਂ ਆਪਣਾ ਆਪ ਆਪ ਸਾਂਭ ਲਓ।